ਬੀਤੇ ਕੁਝ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤਿੰਨ ਲੁਟੇਰਿਆਂ ਵੱਲੋਂ ਇੱਕ ਲੜਕੀ ਨੂੰ ਮੋਟਰਸਾਈਕਲ ਦੇ ਵਿੱਚ ਘੜੀਸਿਆ ਜਾ ਰਿਹਾ, ਜਿਸ ਦੇ ਉੱਪਰ ਅੱਜ ਜਲੰਧਰ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਗੱਲਬਾਤ ਦੌਰਾਨ ਜਲੰਧਰ ਪੁਲਿਸ ਅਧਿਕਾਰੀ ਏਡੀਸੀਪੀ ਟੂ ਅਦਿੱਤਿਆ ਨੇ ਦੱਸਿਆ ਕਿ ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੀ ਨੂੰ ਤਿੰਨ ਲੁਟੇਰਿਆਂ ਵੱਲੋਂ ਘੜੀਸਿਆ ਜਾ ਰਿਹਾ, ਜਿਨ੍ਹਾਂ ਨੂੰ ਜਲੰਧਰ ਪੁਲਿਸ ਵੱਲੋਂ ਕੁਝ ਦਿਨਾਂ ਦੇ ਵਿੱਚ ਟਰੇਸ ਕਰਕੇ ਫੜ ਲਿਆ ਗਿਆ ਹੈ।
ਨਹੀਂ, ਉਹ ਜਿਹੜੀ ਇੱਕ ਜਿਹੜਾ ਸਬਜੈਕਟ ਹੈਗਾ, ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ ਅ, ਜਿਹਦੇ ਜਿਹਦੇ 'ਚ ਇੱਕ ਲੜਕੀ ਦੇ ਨਾਲ ਜਿਹੜੀ ਸਨੈਚਿੰਗ ਹੋਈ ਸੀ, ਉਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉਸ ਸੰਦਰਭ 'ਚ ਅ, ਜਿਹੜਾ ਹੈਗਾ ਅ, ਅਸੀਂ ਜਿਹੜਾ ਜਦੋਂ ਸਾਨੂੰ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤਾਂ ਇਮੀਡੀਏਟਲੀ ਅਸੀਂ ਜਿਹੜਾ F I R number ਇੱਕ ਸੌ ਅਠਾਨਵੇਂ ਅੰਡਰ ਸੈਕਸ਼ਨ ਤਿੰਨ ਸੌ ਚਾਰ, ਸੈਕਸ਼ਨ ਪੈਂਤੀ ਬੀ ਐਨ ਐਸ ਜਿਹੜਾ ਹੈਗਾ, ਸੱਤ ਨੌ ਨੂੰ ਅਸੀਂ ਜਿਹੜਾ ਪਰਚਾ ਡਿਵੀਜ਼ਨ ਨੰਬਰ ਛੇ 'ਚ ਰਜਿਸਟਰ ਕਰ ਲਿਆ ਸੀਗਾ। ਇਮੀਡੀਏਟਲੀ ਸੀਪੀ ਸਾਹਿਬ ਨੇ ਇਸ ਚੀਜ਼ ਤੇ ਬੜੇ ਕੋਗਨੀਜੈਂਸ ਲਿਆ। ਅ, ਅਲੱਗ-ਅਲੱਗ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਅ, ਜਿਹੜੇ ਏਸੀਪੀ ਮਾਡਲ ਟਾਊਨ, ਐਸਐਚਓ, ਜਿਹੜੇ ਵੱਖ-ਵੱਖ ਐਸਐਚਓ ਜਿਹੜੇ ਹੈਗੇ ਉਹਦੇ ਚ ਲਾਏ ਗਏ ਸੀਗੇ। ਅਸੀਂ ਅ, ਇਸ ਨੂੰ ਚੈੱਕ ਕਰਦੇ ਹੋਇਆਂ ਅਸੀਂ ਜਿਹੜੇ ਤਿੰਨੋਂ ਅਕਿਊਜ਼ਡ ਹੈਗੇ, ਉਸ ਉਸ ਦੇ ਵਿੱਚ ਤਿੰਨ ਅਕਿਊਜ਼ਡ ਸੀ। ਅ, ਇੱਕ ਦਾ ਨਾਮ ਹੈ ਪਵਨਪ੍ਰੀਤ, ਦੂਜਾ ਨਾਮ ਗ- ਗਗਨਪ੍ਰੀਤ ਔਰ ਲਵਪ੍ਰੀਤ। ਅਸੀਂ ਤਿੰਨੋਂ ਨੂੰ ਅਰੈਸਟ ਕਰ ਲਿਆ ਹੈਗਾ। ਤਿੰਨੋਂ ਜਲ- ਜਲੰਧਰ ਤੇ ਰਹਿਣ ਵਾਲੇ ਹੈਗੇ। ਇਹਦੇ 'ਚ ਇੱਕ ਬੰਦਾ ਹੈਗਾ ਜਿਹੜਾ ਗਗਨਪ੍ਰੀਤ ਹੈ, ਅ, ਉਹਦੀ ਅ, ਗਗਨਪ੍ਰੀਤ ਅ, ਦੇ ਹੈ, ਉਹਦੇ ਆਲਰੇਡੀ ਜਿਹੜੇ ਹੈਗੇ ਪਰਚੇ ਦਰਜ ਹੈਗੇ। ਬਾਕੀ ਦੋਨਾਂ ਦੀ ਕੋਈ ਹਿਸਟਰੀ ਨਹੀਂ ਹੈਗੀ। ਬਾਕੀ ਅਸੀਂ ਚੈੱਕ ਕਰਾ ਰਹੇ ਹਾਂ। ਬਾਕੀ
ਰਿਲੇਸ਼ਨ ਆਪਸ ਦੇ ਵਿੱਚ?
ਨਹੀਂ, ਐਜ਼ ਆਫ ਨਾਓ ਤੋਂ ਅ, ਅ, ਜਿਹੜਾ ਅ, ਇਹਨਾਂ ਦਾ ਅ, ਸੀ ਕਿ ਪਹਿਲਾਂ ਇਹਨਾਂ ਨੇ ਇੱਕ ਕ੍ਰਾਈਮ ਕੀਤਾ ਸੀ। ਬਾਕੀ ਅਸੀਂ ਚੈੱਕ ਕਰਵਾ ਰਹੇ ਹਾਂ ਜੀ ਕੀ।
ਕੋਈ ਫੈਮਿਲੀ ਰਿਲੇਸ਼ਨ, ਕੋਈ ਇਹਨਾਂ ਦਾ ਖੂਨ ਨਾਲ ਸੰਬੰਧ ਕਿ ਦੋਸਤੀ ਨਾਲ ਸਾਹਮਣੇ ਆਪਸ ਬਾਤ?
ਸਾਰੇ ਦੋਸਤ ਦੋਸਤ ਨੇ।
ਗ੍ਰਿਫਤਾਰ ਕਿੱਥੋਂ ਕੀਤਾ ਇਹਨਾਂ ਨੂੰ? ਗ੍ਰਿਫਤਾਰ ਕਿੱਥੋਂ ਕੀਤਾ?
ਜਲੰਧਰੋਂ ਕੀਤਾ।
ਜਲੰਧਰੋਂ ਕੀਤਾ।
ਜੀ ਜੀ।
ਸਰ, ਇੱਕ ਫੋਟੋ ਜਿੱਦਾਂ ਜਾਰੀ ਕੀਤੀ ਹੈ, ਤਿੰਨਾਂ ਦੇ ਪੈਰ ਤੇ ਸੱਟ ਲੱਗੀ ਹੋਈ।
ਇਹ ਦੇਖੋ, ਉਹ ਉਹ ਐਕਚੁਅਲੀ ਜਦੋਂ ਅਸੀਂ ਫੜ ਰਹੇ ਸੀ ਤਾਂ ਉਸ ਵਕਤ ਉਸ ਵੇਲੇ ਉਹ ਭੱਜ ਭੱਜ ਰਹੇ ਸੀ, ਇਸ ਜਿਹੜੇ ਸੱਟਾ ਲ- ਲ- ਲੱਗ ਗਿਆ, ਸੱਟਾ ਲੱਗਿਆ ਸੀ।
ਚੰਗਾ ਹੋਰ ਧਿਆਨ ਦੀ ਫੋਟੋ ਅੱਛਾ ਕੀਤਾ, ਠੀਕ ਹੈ। ਇੱਕ ਇੱਕ ਪੁੱਛਦਾ ਨਹੀਂ ਕਦੀ, ਬਹੁਤ ਅੱਛਾ ਕੀਤਾ।
ਸਰ, ਪਹਿਲੇ ਵੀ ਮਾਮਲਾ ਦਰਜ ਹੈ ਕੋਈ?
ਨਹੀਂ, ਦੇਖੋ, ਇਹਦੇ ਚ ਗਗਨ ਆਲਰੇਡੀ ਕਿਹਾ ਸੀ, ਜਿਹੜਾ ਗਗਨਪ੍ਰੀਤ ਹੈ ਉਹਦੇ ਅਗੇਂਸਟ ਤਿੰਨ F I R already register ਹੈਗੀ, ਉਹਦੇ ਪ੍ਰੀਵੀਅਸ ਹਿਸਟਰੀ ਹੈ। ਬਾਕੀ ਜਿਹੜਾ ਪਵਨਪ੍ਰੀਤ ਹੈ ਅਤੇ ਲਵਪ੍ਰੀਤ ਹੈ, ਉਹਨਾਂ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈ।
ਫਿਰ ਆਪਸ ਲਿੰਕ ਕਿਵੇਂ ਆਏ ਨੇ, ਕੀ ਇਸ ਨਾਲ ਕੋਈ ਹੋਰ?
ਦੇਖੋ, ਆਹ ਤਾਂ ਤਫਤੀਸ਼ ਦਾ ਸਬਜੈਕਟ ਹੈ ਜੀ। ਅਸੀਂ ਐਜ਼ ਆਫ now ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਅਸੀਂ ਅ, ਜਿਹੜਾ ਇੰਟਰੋਗੇਸ਼ਨ ਇਹਨਾਂ ਦਾ ਕਰਨਾ ਹੈਗਾ, ਅ, ਇਹਨਾਂ ਨੂੰ ਅਸੀਂ ਦੇਖਣਾ ਹੈਗਾ, ਚੈੱਕ ਕਰਨਾ ਹੈ ਕਿ ਇਹਨਾਂ ਨੇ ਹੋਰ ਕਿੱਥੇ ਵੀ ਕਿਤੇ ਕਿਹੜਾ ਕਿਹੜਾ ਕ੍ਰਾਈਮ ਕੀਤਾ। ਅਸੀਂ ਉਹ ਜਿਹੜੇ ਅ, ਜਿਹੜੇ ਕੇਸਿਸ ਹੈ ਉਹ ਵੀ ਤਫਤੀਸ਼ ਦੇ ਵਿੱਚ ਹੈ, ਉਹ ਲੈ ਕੇ ਆਉਣਗੇ।
ਪਹਿਲੇ ਜਿਹੜੇ ਉਹ ਵੀ ਸਨੈਚਿੰਗ ਦੇ ਕੇਸ ਹੈਗੇ?
ਦੇਖੋ, ਉਹ ਤਾਂ ਅ, ਦੌਰਾਨੇ ਤਫਤੀਸ਼ ਹੀ ਇਸ ਬਾਰੇ ਕਹਿ ਸਕਦੇ ਹਾਂ।